ਸ਼ਿਲੀ ਮੁਖਸਰ ਸਾਹਿਬ ਜ਼ਿਲ੍ਹਾ ਦੀ ਪੁਲਿਸ ਵੱਲੋਂ ਅੱਜ ਡਿਪਟੀ ਕਮਿਸ਼ਨਰ ਸ਼੍ਰੀ ਮੁਖਸਰ ਸਾਹਿਬ ਹਰਪ੍ਰੀਤ ਸਿੰਘ ਸੂਦਨ ਤੇ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਭਾਗੀਰਥ ਮੀਨਾ ਦੀ ਅਗਵਾਈ ਵਿੱਚ ਜ਼ਿਲ੍ਹੇ ਭਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਲੋਕਾਂ ਨੂੰ ਭੈਮੁਖਤ ਮਤਦਾਨ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਗਿਆ। ਜ਼ਿਲ੍ਹੇ ਦੀਆਂ ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਪੁਲਿਸ ਵੱਲੋਂ ਕੱਢੇ ਗਏ ਫਲੈਗ ਮਾਰਚ ਦੌਰਾਨ ਲੋਕਾਂ ਨੂੰ ਭੈਮੁਖਤ ਹੋ ਕੇ ਚੋਣਾਂ ਦੌਰਾਨ ਮਤਦਾਨ ਕਰਨ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਭਾਗੀਰਥ ਮੀਨਾ ਡੀਪੀ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਸੂਦਨ ਨੇ ਕਿਹਾ ਕਿ ਜ਼ਿਲ੍ਹੇ ਪਰ ਵਿੱਚ ਉਹਨਾਂ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਤਾਂ ਜੋ ਲੋਕ ਸਭਾ ਦੀਆਂ ਚੋਣਾਂ ਸ਼ਾਂਤੀਪੂਰਵਕ ਕਰਵਾਈਆਂ ਜਾਣ ਉਹਨਾਂ ਕਿਹਾ ਕਿ ਕਿਸੇ ਵੀ ਅਨਸੁਖਾਵੀ ਘਟਨਾ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਤਿਆਰ ਤਿਆਰ ਹੈ ਇਸ ਮੌਕੇ ਹੋਰ ਕੀ ਕਿਹਾ ਅਧਿਕਾਰੀਆਂ ਨੇ ਸੁਣੋ ਅੱਜ ਅਸੀਂ ਸਾਰੇ ਸਬਡੀਜਨ ਪੱਧਰ 'ਤੇ ਅਸੀਂ ਫਲੈਗ ਮਾਰਚ ਕੰਡਕਟ ਕਰਵਾ ਰਹੇ ਹਾਂ ਕਿ ਮੁਖਸਰ ਸਾਹਿਬ ਦੇ ਸਾਡੇ ਡੀਸੀ ਸਾਹਿਬ ਦੇ ਸਾਡੇ ਨਾਲ ਹੈਗੇ ਅਸੀਂ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਚਾਹੁੰਦੇ ਹੈਗੇ ਕਿ ਤੁਸੀਂ ਬਿਲਕੁਲ ਨਿਰਪੱਖ ਹੋ ਕੇ ਆਪਣਾ ਵੋਟ ਦਾ ਪ੍ਰਯੋਗ ਕਰੇ ਪੁਲਿਸ 24/7 ਤੁਹਾਡੇ ਨਾਲ ਹੈਗੀ ਅਸੀਂ ਵਕ ਵਕ ਟਾਈਮ 'ਤੇ ਕਾਸਾ ਆਪਰੇਸ਼ਨ ਵੀ ਮਾਰਨਿੰਗ ਆਵਰਸ ਤੇ ਇਸ ਕੰਡਕਟ ਕਰਵਾ ਰਹੇ ਹੈਗੇ ਡਿਸਟ੍ਰਿਕਟ ਸੇ ਲਿੰਗ ਸਟੇਟ ਸੇ ਲਿੰਗ ਸਾਰੇ ਆਪਰੇਸ਼ਨ ਸਾਡੇ ਸਾਈਮਨਟੈਨਸਲੀ ਚੱਲ ਰਹੇ ਹੈਗੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੀ ਭਾਵਨਾ ਪੈਦਾ ਹੋ ਔਰ ਜੋ ਕ੍ਰਿਮੀਨਲਸ ਲੋਗ ਹੈ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਹੋਵੇ ਕਿ ਪੁਲਿਸ ਕਦੇ ਵੀ ਕਿਸੇ ਵੀ ਟਾਈਮ ਕਿਤੇ ਵੀ ਦਬਿਸ਼ ਦੇ ਸਕਦੀ ਹੈਗੀ ਤਾਂ ਅੱਜ ਅਸੀਂ ਇਸੇ ਕੜੀ ਦੇ ਵਿੱਚ ਭੇੜ ਭੜ ਵਾਲੇ ਮਾਰਕੀਟ ਪਲੇਸਾਂ ਦੇ ਵਿੱਚ ਸੀਐਪੀਐਫ ਨੂੰ ਨਾਲ ਲੈ ਕੇ ਔਰ ਫਲੈਗ ਮਾਰਚ ਕੰਡਕਟ ਕਰਵਾ ਰਹੇ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀਆਂ ਤਿੰਨੋਂ ਸਬ ਡਿਵੀਜ਼ਨਸ ਹੈਗੀਆਂ ਉਹਨਾਂ ਵਿੱਚ ਮਾਨਯੋਗ ਚੌਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਲੋਕਾਂ ਵਿੱਚ ਆਗਾਮੀ ਪਾਰਲੀਮੈਂਟਰੀ ਚੋਣਾਂ ਵਿੱਚ ਇੱਕ ਸੇਫਟੀ ਦਾ ਮਾਹੌਲ ਦੀ ਜਿਹੜੀ ਇਮੇਜ ਪrezent ਕਰਨ ਲਈ ਸਾਡੀ ਸ਼੍ਰੀ ਮੁਖਸਰ ਸਾਹਿਬ ਦੀ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਇਹ ਫਲੈਗ ਮਾਰਚ ਦੀਆਂ ਜਿਹੜੀਆਂ ਡਿਟੇਲਸ ਨੇ ਉਹ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਉਹ ਤੁਹਾਡੇ ਸਾਰਿਆਂ ਨਾਲ ਜਿਹੜੀਆਂ ਸਾਂਝੀਆਂ ਕਰਨ ਪਰ ਅਸੀਂ ਦੋਵੇਂ ਮਿਲ ਕੇ ਜ਼ਿਲ੍ਹਾ ਸ਼੍ਰੀ ਮੁਖਸਰ ਸਾਹਿਬ ਵੱਲੋਂ ਅਸ਼ੂਰ ਕਰਨਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ ਕਿ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਵਾਇਲੇਸ਼ਨ ਨੂੰ ਸ਼ਕਤੀ ਨਾਲ ਡੀਲ ਕੀਤਾ ਜਾਊਗਾ ਤਾਂ ਕਿ ਜੋ ਵੋਟਰ ਹੈ ਉਹ ਬਿਲਕੁਲ ਨਿਰਪੈ ਹੋ ਕੇ ਆਪਣੀ ਵੋਟ ਪਾ ਸਕੇ